ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਹਾਂ ਅਮਨ ਲੂਨਾ। ਸੈਕਟਰ 26 ਸਥਿਤ Chandigarh College of Engineering and Technology ਦੇ ਗਿਣਤੀ ਜਿਹੜੀ ਕੀ ਹੈ ਵੋਟਾਂ ਦੀ, ਉਹ ਸ਼ੁਰੂ ਹੋ ਚੁੱਕੀ ਹੈ ਤੇ ਤੁਹਾਨੂੰ ਦੱਸ ਦਿੰਦੇ ਹਾਂ, ਅਸੀਂ ਸੈਕਟਰ 26 'ਚ ਇਸ ਟਾਈਮ ਮੌਜੂਦ ਹਾਂ, ਜਿੱਥੇ ਕਿ ਲਗਾਤਾਰ ਵੋਟਾਂ ਦੀ ਗਿਣਤੀ ਸ਼ੁਰੂ ਹੋ ਗਈ ਹੈ ਤੇ ਪੁਲਿਸ ਵੱਲੋਂ ਵੀ ਪੁਖਤਾ ਪ੍ਰਬੰਧ ਕਰ ਦਿੱਤੇ ਗਏ ਨੇ। ਪ੍ਰਸ਼ਾਸਨ ਵੱਲੋਂ ਅੰਦਰ ਕਈ ਵਲੰਟੀਅਰ ਵੀ ਤੈਨਾਤ ਕਰ ਦਿੱਤੇ ਗਏ ਨੇ ਤਾਂ ਕਿ ਕਿਸੇ ਪ੍ਰਕਾਰ ਦੀ ਕੋਈ ਗੜਬੜੀ ਇੱਥੇ ਨਾ ਹੋ ਸਕੇ। ਤੇ ਤੁਹਾਨੂੰ ਇੱਕ Chandigarh ਤੋਂ ਤਾਜ਼ਾ ਅਪਡੇਟ ਦੱਸ ਦਿੰਦੇ ਹਾਂ, ਜਿਹੜੀ ਕਿ ਬੈਲਟ ਪੇਪਰ ਦੀ voting ਜਿਹੜੀ ਕਾਊਂਟਿੰਗ ਹੋਈ ਹੈ, ਜਿਹੜੀ ਬੈਲਟ ਪੇਪਰ ਦੀ, ਉਹਦੇ ਵਿੱਚ Chandigarh ਤੋਂ ਮਨੀਸ਼ ਤਿਵਾਰੀ, ਜਿਹੜੇ ਕਿ congress ਦੇ ਉਮੀਦਵਾਰ ਹੈ, ਉਹ ਅੱਗੇ ਚੱਲ ਰਹੇ ਨੇ ਤੇ ਟੰਡਨ ਪਿੱਛੇ ਚੱਲ ਰਹੇ ਨੇ। ਤੁਹਾਨੂੰ ਦੱਸ ਦਿੰਦੇ ਹਾਂ, ਗਿਣਤੀ ਹਲੇ ਤੱਕ ਜਾਰੀ ਹੈ ਲਗਾਤਾਰ ਤੇ ਜਿੱਦਾਂ ਜਿੱਦਾਂ ਹੋਰ ਵੀ ਗਿਣਤੀ ਸਾਹਮਣੇ ਆਏਗੀ, ਤੁਹਾਨੂੰ ਲਗਾਤਾਰ Dainik Savera ਵੱਲੋਂ ਅਪਡੇਟ ਲਗਾਤਾਰ ਦਿੱਤੀ ਜਾਏਗੀ। Chandigarh ਤੋਂ ਕੈਮਰਾਮੈਨ ਦੀਪਕ ਦੇ ਨਾਲ ਮੈਂ ਅਮਨ ਲੂਨਾ, Dainik Savera ਟੀਵੀ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਹਾਂ ਅਮਨ ਲੂਨਾ। ਸੈਕਟਰ 26 ਸਥਿਤ Chandigarh College of Engineering and Technology ਦੇ ਗਿਣਤੀ ਜਿਹੜੀ ਕੀ ਹੈ ਵੋਟਾਂ ਦੀ, ਉਹ ਸ਼ੁਰੂ ਹੋ ਚੁੱਕੀ ਹੈ ਤੇ ਤੁਹਾਨੂੰ ਦੱਸ ਦਿੰਦੇ ਹਾਂ, ਅਸੀਂ ਸੈਕਟਰ 26 'ਚ ਇਸ ਟਾਈਮ ਮੌਜੂਦ ਹਾਂ, ਜਿੱਥੇ ਕਿ ਲਗਾਤਾਰ ਵੋਟਾਂ ਦੀ ਗਿਣਤੀ ਸ਼ੁਰੂ ਹੋ ਗਈ ਹੈ ਤੇ ਪੁਲਿਸ ਵੱਲੋਂ ਵੀ ਪੁਖਤਾ ਪ੍ਰਬੰਧ ਕਰ ਦਿੱਤੇ ਗਏ ਨੇ। ਪ੍ਰਸ਼ਾਸਨ ਵੱਲੋਂ ਅੰਦਰ ਕਈ ਵਲੰਟੀਅਰ ਵੀ ਤੈਨਾਤ ਕਰ ਦਿੱਤੇ ਗਏ ਨੇ ਤਾਂ ਕਿ ਕਿਸੇ ਪ੍ਰਕਾਰ ਦੀ ਕੋਈ ਗੜਬੜੀ ਇੱਥੇ ਨਾ ਹੋ ਸਕੇ। ਤੇ ਤੁਹਾਨੂੰ ਇੱਕ Chandigarh ਤੋਂ ਤਾਜ਼ਾ ਅਪਡੇਟ ਦੱਸ ਦਿੰਦੇ ਹਾਂ, ਜਿਹੜੀ ਕਿ ਬੈਲਟ ਪੇਪਰ ਦੀ voting ਜਿਹੜੀ ਕਾਊਂਟਿੰਗ ਹੋਈ ਹੈ, ਜਿਹੜੀ ਬੈਲਟ ਪੇਪਰ ਦੀ, ਉਹਦੇ ਵਿੱਚ Chandigarh ਤੋਂ ਮਨੀਸ਼ ਤਿਵਾਰੀ, ਜਿਹੜੇ ਕਿ congress ਦੇ ਉਮੀਦਵਾਰ ਹੈ, ਉਹ ਅੱਗੇ ਚੱਲ ਰਹੇ ਨੇ ਤੇ ਟੰਡਨ ਪਿੱਛੇ ਚੱਲ ਰਹੇ ਨੇ। ਤੁਹਾਨੂੰ ਦੱਸ ਦਿੰਦੇ ਹਾਂ, ਗਿਣਤੀ ਹਲੇ ਤੱਕ ਜਾਰੀ ਹੈ ਲਗਾਤਾਰ ਤੇ ਜਿੱਦਾਂ ਜਿੱਦਾਂ ਹੋਰ ਵੀ ਗਿਣਤੀ ਸਾਹਮਣੇ ਆਏਗੀ, ਤੁਹਾਨੂੰ ਲਗਾਤਾਰ Dainik Savera ਵੱਲੋਂ ਅਪਡੇਟ ਲਗਾਤਾਰ ਦਿੱਤੀ ਜਾਏਗੀ। Chandigarh ਤੋਂ ਕੈਮਰਾਮੈਨ ਦੀਪਕ ਦੇ ਨਾਲ ਮੈਂ ਅਮਨ ਲੂਨਾ, Dainik Savera ਟੀਵੀ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਹਾਂ ਅਮਨ ਲੂਨਾ। ਸੈਕਟਰ 26 ਸਥਿਤ Chandigarh College of Engineering and Technology ਦੇ ਗਿਣਤੀ ਜਿਹੜੀ ਕੀ ਹੈ ਵੋਟਾਂ ਦੀ, ਉਹ ਸ਼ੁਰੂ ਹੋ ਚੁੱਕੀ ਹੈ ਤੇ ਤੁਹਾਨੂੰ ਦੱਸ ਦਿੰਦੇ ਹਾਂ, ਅਸੀਂ ਸੈਕਟਰ 26 'ਚ ਇਸ ਟਾਈਮ ਮੌਜੂਦ ਹਾਂ, ਜਿੱਥੇ ਕਿ ਲਗਾਤਾਰ ਵੋਟਾਂ ਦੀ ਗਿਣਤੀ ਸ਼ੁਰੂ ਹੋ ਗਈ ਹੈ ਤੇ ਪੁਲਿਸ ਵੱਲੋਂ ਵੀ ਪੁਖਤਾ ਪ੍ਰਬੰਧ ਕਰ ਦਿੱਤੇ ਗਏ ਨੇ। ਪ੍ਰਸ਼ਾਸਨ ਵੱਲੋਂ ਅੰਦਰ ਕਈ ਵਲੰਟੀਅਰ ਵੀ ਤੈਨਾਤ ਕਰ ਦਿੱਤੇ ਗਏ ਨੇ ਤਾਂ ਕਿ ਕਿਸੇ ਪ੍ਰਕਾਰ ਦੀ ਕੋਈ ਗੜਬੜੀ ਇੱਥੇ ਨਾ ਹੋ ਸਕੇ। ਤੇ ਤੁਹਾਨੂੰ ਇੱਕ Chandigarh ਤੋਂ ਤਾਜ਼ਾ ਅਪਡੇਟ ਦੱਸ ਦਿੰਦੇ ਹਾਂ, ਜਿਹੜੀ ਕਿ ਬੈਲਟ ਪੇਪਰ ਦੀ voting ਜਿਹੜੀ ਕਾਊਂਟਿੰਗ ਹੋਈ ਹੈ, ਜਿਹੜੀ ਬੈਲਟ ਪੇਪਰ ਦੀ, ਉਹਦੇ ਵਿੱਚ Chandigarh ਤੋਂ ਮਨੀਸ਼ ਤਿਵਾਰੀ, ਜਿਹੜੇ ਕਿ congress ਦੇ ਉਮੀਦਵਾਰ ਹੈ, ਉਹ ਅੱਗੇ ਚੱਲ ਰਹੇ ਨੇ ਤੇ ਟੰਡਨ ਪਿੱਛੇ ਚੱਲ ਰਹੇ ਨੇ। ਤੁਹਾਨੂੰ ਦੱਸ ਦਿੰਦੇ ਹਾਂ, ਗਿਣਤੀ ਹਲੇ ਤੱਕ ਜਾਰੀ ਹੈ ਲਗਾਤਾਰ ਤੇ ਜਿੱਦਾਂ ਜਿੱਦਾਂ ਹੋਰ ਵੀ ਗਿਣਤੀ ਸਾਹਮਣੇ ਆਏਗੀ, ਤੁਹਾਨੂੰ ਲਗਾਤਾਰ Dainik Savera ਵੱਲੋਂ ਅਪਡੇਟ ਲਗਾਤਾਰ ਦਿੱਤੀ ਜਾਏਗੀ। Chandigarh ਤੋਂ ਕੈਮਰਾਮੈਨ ਦੀਪਕ ਦੇ ਨਾਲ ਮੈਂ ਅਮਨ ਲੂਨਾ, Dainik Savera ਟੀਵੀ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।